ਬੱਚੇ ਨੂੰ ਸਵੇਰੇ ਅੱਠ ਵਜੇ ਘਰੋਂ ਲੈ ਕੇ ਗਏ ਆਏ ਤੇ ਮੁੜ ਕੇ ਇਹਨਾਂ ਨੇ ਤਿੰਨ ਵਜੇ ਨਹਿਰ 'ਚ ਨਹਾਉਣ ਨੂੰ ਖੜਿਆ ਤੇ ਤਿੰਨ ਵਜੇ ਫੋਨ ਕਰਤਾ। ਚਾਰ ਵਜੇ ਪਹਿਲਾਂ ਨਹਿਰ ਤੋਂ ਲੱਭਦੇ ਰਹੇ ਬੱਚੇ ਨੂੰ ਤੇ ਉਹਨਾਂ ਨੂੰ ਨਹੀਂ ਲੱਭਿਆ। ਫਿਰ ਸੱਤ ਚਾਰ ਜਾਂ ਪੰਜ ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ। ਇਹਨਾਂ ਨੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ, ਕਿੱਦਾਂ ਨਹੀਂ।
ਕਿੰਨਾ
ਕੀ ਨਾਂ ਤੁਹਾਡੇ ਬੱਚੇ ਦਾ?
ਬੱਚੇ ਦੇ ਨਾਂ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ ਜੀ। ਕਿੰਨਾ ਦਿਨ ਹੋ ਗਏ ਬੱਚਾ ਗਏ ਨੂੰ?
ਬੱਚੇ ਨੂੰ ਅੱਜ ਪੰਜਵੇਂ ਦਿਨ ਲਾਸ਼ ਲੱਭੀ ਸਾਨੂੰ ਕੱਲ੍ਹ ਦੀ ਸ਼ਾਮ।
ਜਦੋਂ ਬੱਚਾ ਗੁੰਮ ਹੈ, ਥਾਣੇ ਰਿਪੋਰਟ ਲਿਖਾਈ ਸੀ?
ਹਾਂਜੀ, ਲਿਖਾਈ ਸੀ।
ਅੱਜ ਕਿ-
ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਪੰਜ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ।
ਅੱਜ ਕਿੱਥੋਂ ਮਿਲੀ ਇਹ ਲਾਸ਼ ਇਹ?
ਲਾਸ਼ ਸਾਨੂੰ ਸਕਰੀ ਪਿੰਡ ਉਧਰੋਂ ਮਿਲੀ ਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹ ਕਰਦੇ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਬੱਚੇ ਨੂੰ ਉਹਨਾਂ ਨੇ ਬੇਰਹਿਮੀ ਦੇ ਨਾਲ ਮਾਰਿਆ ਏ। ਬੱਚਾ ਸਾਡਾ ਅਠਾਰਾਂ ਸਾਲਾਂ ਦਾ ਹੀ, ਬਿਲਕੁਲ ਭੋਲਾ ਹੀ। ਉਹ ਘਰੋਂ ਲੈਣ ਆਈ, ਉਹ ਚੁੱਪ ਕਰਕੇ ਚਲ ਗਿਆ। ਉਹਦੀ ਮੰਮਾ ਨੇ ਕਿਹਾ ਵੀ ਕਾਸ਼ ਨਾ ਜਾ, ਕਿੱਥੇ ਚੱਲਿਆ? ਮੰਮਾ ਮੈਂ ਆਉਣਾ ਵਾ। ਫਿਰ ਇਹਨਾਂ ਨੇ ਘਰੇ ਨਹੀਂ ਭੇਜਿਆ। ਮੁੜ ਕੇ ਅੱਜ ਪੰਜ ਦਿਨ ਹੋ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਚਲੋ, ਬੱਚੇ ਦੀ ਲਾਸ਼ ਮਿਲੀ, ਉਹਦਾ ਕਾਰਨ ਕੀ ਸੀ?
ਇਹ ਬੱਚੇ ਦੀ ਲਾਸ਼ ਜਿਹੜੀ ਹੈ ਇੱਕੀ ਤਰੀਕ ਨੂੰ ਇਹ ਬੱਚੇ ਦੇ ਮਾਂ-ਪਿਓ ਨੇ ਆਕਾਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਭੱਠਾ ਅਹ, ਖਵਾਸਪੁਰ, ਭੱਠੇ ਦੇ ਕੰਮ ਕਰਦੇ ਸੀ। ਇਹਨਾਂ ਨੇ ਅ, ਰਪਟ ਅ, ਸਾਨੂੰ ਦੱਸਿਆ ਸੀ ਕਿ ਬੱਚਾ ਸਾਡਾ ਮੇਲਾ ਵੇਖਣ ਗਿਆ ਮਈਪੁਰੀ ਤੋਂ, ਵਾਪਸ ਨਹੀਂ ਆਇਆ। ਜੋ ਇਸ ਸੰਬੰਧ ਵਿੱਚ ਅਸੀਂ ਅ, ਰਪਟ ਦਰਜ ਕਰਕੇ ਇਸ਼ਤਿਹਾਰ ਸ਼ੁਰੂ ਹੋਗਾ ਜਾਰੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਚੇ ਜਿਹੜੇ ਆ ਇਹ- ਇਹ ਨਹਾਉਂਦੇ ਸੀ ਕਿਤੇ। ਉਸ ਤੋਂ ਅਸੀਂ ਕੱਲ੍ਹ ਇਹਦਾ ਵੈਰੀਫਾਈ ਕਰਦੇ ਰਹੇ। ਕੱਲ੍ਹ ਇਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਸਕਰੀ ਤੋਂ ਅ, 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 ਸੂਏ ਤੋਂ ਨਹਿਰ ਚੋਂ ਮਿਲੀ ਹੈ ਜੀ। ਉਹ ਅੱਜ ਪੋਸਟਮਾਰਟਮ ਵਾਸਤੇ ਇੱਥੇ ਲੈ ਆਂਦੀ ਆ। ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਜੋ ਡਾਕਟਰ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਏਗੀ।
ਘਰ ਦੇ ਸ਼ੰਕਾ ਕਰ ਰਹੇ ਵੀ ਉਹ ਮੁੰਡੇ ਕਿਤੇ ਸੱਟ ਫੇਟ ਕੋਈ ਗੱਲਬਾਤ?
ਨਹੀਂ, ਉਹ ਅਸੀਂ ਸਾਰਾ ਵੈਰੀਫਾਈ ਕਰ ਲਿਆ। ਅਸੀਂ ਉਹ ਅ, ਕਿਉਂਕਿ ਛੋਟੇ ਬੱਚੇ ਸੀ, ਇਹ ਮੇਲਾ ਵੇਖਣ ਗਏ ਸੀ, ਉੱਥੋਂ ਨਹਾ ਕੇ ਜ- ਉੱਥੇ ਨਹਾਉਣ ਡਿਆ ਪਏ ਰਸਤੇ 'ਚ। ਨਹਾਉਣ ਤੋਂ ਬਾਅਦ ਇਹਨਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਜੀ। ਬਕਾਇਦਾ ਅਸੀਂ ਵੈਰੀਫਾਈ ਕਰ ਲਿਆ ਜੀ। ਉਹ ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅ, ਅਗਲੀ ਕਾਰਵਾਈ ਹੋਏਗੀ ਜੀ।
ਲੱਗਦਾ ਇਹ ਡੁੱਬਣ ਕਰਕੇ ਹੋਈ ਡੈਥ ਜੀ?
ਹਾਂਜੀ ਹਾਂਜੀ, ਉਹ ਬਣ ਕੇ ਉੱਥੇ ਕਲੀਅਰ ਹੋ ਗਿਆ ਜੀ। ਉਹ ਕੱਲ੍ਹ ਅਸੀਂ ਡੈੱਡ ਬੋਡੀ ਜੀ ਉੱਥੋਂ ਲੈ ਆਏ ਜੀ।
ਓਕੇ।
ਠੀਕ।